ਇਹ ਮੋਹਾਲੀ, ਚੰਡੀਗੜ੍ਹ, ਖਰੜ ਭਰਿਆ ਹੋਇਆ ਇਮੀਗ੍ਰੇਸ਼ਨ ਹੱਬ ਹੈ ਬੜਾ ਤਕੜਾ।
ਬਹੁਤ ਬਹੁਤ ਠੱਗੀ ਹੈ ਜੀ।
ਹਾਂਜੀ।
ਠੱਗੀ ਉੱਥੇ?
ਹਾਂਜੀ, ਬਹੁਤ ਕੇਸ ਇਹੋ ਜਿਹੇ ਆ ਜੀ ਜਿਹੜੇ ਵਿਚਾਰੇ।
ਅਨਲੀਗਲ ਤਰੀਕੇ ਨਾਲ ਸਰ, ਬਸ ਵੀ ਸਟੂਡੈਂਟ ਤੋਂ ਪੈਸਾ ਲੈਣਾ ਬਸ, ਵੀਜ਼ਾ ਉਹਨਾਂ ਨੂੰ ਦੇਣਾ ਨਹੀਂ, ਬਸ ਇਹ ਚੀਜ਼ ਹੈ ਜ਼ਿਆਦਾਤਰ।
ਹਾਂਜੀ।
Cyprus ਹੀ ਕਿਉਂ ਚੁਣਿਆ? Cyprus ਕਿਉਂ ਅਪਲਾਈ ਕੀਤਾ? ਇੰਨੀਆਂ ਕੰਟਰੀਆਂ ਔਰ ਆਪਾਂ ਯੂਕੇ ਵੀ ਕਰਦੇ ਹਾਂ, ਤੇ ਤੁਸੀਂ Cyprus ਖਾਸ ਕਰਕੇ ਕਿਉਂ ਚੁਣਿਆ?
ਸਰ, Cyprus ਮੈਂ ਇੱਕ ਤਾਂ ਮੇਰਾ ਗੈਪ ਸੀਗਾ 3 ਸਾਲ ਦਾ ਤੇ ਉੱਥੇ ਈਜ਼ੀਲੀ ਐਕਸੈਪਟ ਹੈ, ਇਸ ਕਰਕੇ ਜੀ। ਇੱਕ ਬਜਟ ਘੱਟ ਹੈ ਉੱਥੇ ਦੀ ਤੇ ਦੂਜਾ ਇਹ ਸ਼ੈਂਗਨ 'ਚ ਵੀ ਮਰਜ ਹੋ ਰਹੀ ਹੈ ਇਹ ਕੰਟਰੀ, ਤਾਂ ਕਰਕੇ।
ਹੂੰ ਹੂੰ ਜਿਹੜੇ ਬੱਚੇ ਹਲੇ ਜਾਣਾ ਚਾਹੁੰਦੇ Cyprus, ਉਹ ਇਹਦਾ ਬੈਨੀਫਿਟ ਜਿੰਨੀ ਜਲਦੀ ਹੋ ਸਕਦਾ ਚੁੱਕ ਲੈਣ। ਇਹੀ ਸੋਚੋ, ਮੈਨੂੰ ਜੋ ਲੱਗਦਾ ਇਹ ਕਿਤੇ ਕਿਤੇ ਜਿਹੜਾ ਚੱਲਦਾ ਪਿਆ ਲਾਸਟ ਇਨਟੇਕ ਹੀ ਹੈਗਾ, ਕਿਉਂਕਿ ਜੇ ਇਹ ਸ਼ੈਨਿੰਗਨ ਦੇ ਵਿੱਚ ਆ ਗਿਆ ਫਿਰ ਇਹ ਤੁਹਾਨੂੰ ਇਹ ਜਿਹੜੀਆਂ ਫੈਸਿਲਿਟੀਆਂ ਨਹੀਂ ਮਿਲਣੀਆਂ, ਖਰਚੇ ਵੱਧ ਜਾਣੇ, ਫੀਸਾਂ ਵੱਧ ਜਾਣੀਆਂ, ਗੈਪ ਨਹੀਂ ਚੱਲਣੇ, ਆਇਲਟਸ ਤੇ ਜਿਹੜੇ ਬੈਂਡ ਵੱਧ ਜਾਣੇ, ਇੰਟਰਵਿਊਜ਼ ਆਣੀਆਂ ਸਟਾਰਟ ਹੋ ਜਾਣੀਆਂ। ਰੇਸ਼ਮਾ ਬੇਗਮ, ਆਓ, ਕੰਗ੍ਰੈਚੁਲੇਸ਼ਨ ਮੈਮ, ਆਓ।
Thank you sir.
ਹਾਂਜੀ, ਕੀ ਹਾਲ ਹੈ ਰੇਸ਼ਮਾ ਜੀ? ਪਹਿਲਾਂ ਤੇ ਮੁਬਾਰਕਾਂ, Cyprus ਸਟੱਡੀ ਵੀਜ਼ਾ ਆ ਚੁੱਕਾ ਤੁਹਾਡਾ। ਕਿਹੜੀ ਜਗ੍ਹਾ ਤੋਂ ਆਏ ਹੋ?
Sir, Mohali ਤੋਂ।
ਮੋਹਾਲੀ ਤੋਂ ਆਏ ਹੋ।
ਹਾਂਜੀ।
ਤੇ ਜਿੱਦਾਂ ਤੁਹਾਡੇ ਤੋਂ ਪਹਿਲਾਂ ਵੀ ਕਈ ਬੱਚਿਆਂ ਨੇ ਆਪਣੀ ਹਿਸਟਰੀ ਦੱਸੀ, ਪਹਿਲਾਂ ਬਹੁਤ ਖਰਾਬ ਹੋਏ ਆ, ਤੁਹਾਡਾ ਕੋਈ ਇੱਦਾਂ ਦਾ ਕੋਈ?
ਨਹੀਂ ਸਰ, ਫਸਟ ਟਾਈਮ ਅਪਲਾਈ ਇੱਥੇ ਕੀਤਾ ਸੀਗਾ ਤੇ ਵੀਜ਼ਾ ਮਿਲ ਗਿਆ।
ਤੇ ਕਿੱਦਾਂ ਪਤਾ ਲੱਗਾ ਜੀ om visa ਬਾਰੇ?
ਸਰ, ਸੋਸ਼ਲ ਮੀਡੀਆ ਤੇ।
ਇਹ ਮੋਹਾਲੀ, ਚੰਡੀਗੜ੍ਹ, ਖਰੜ ਭਰਿਆ ਹੋਇਆ ਇਮੀਗ੍ਰੇਸ਼ਨ ਹੱਬ ਹੈ ਬੜਾ ਤਕੜਾ।
ਬਹੁਤ ਬਹੁਤ ਠੱਗੀ ਹੈ ਜੀ।
ਹਾਂਜੀ।
ਠੱਗੀ ਉੱਥੇ? ਮੈਂ ਉਹੀ ਪੁੱਛ ਰਿਹਾ, ਤੁਹਾਡੇ ਨਾਲ ਹੋਈ ਕਿ ਸੁਣਿਆ ਹੀ ਹੈ?
ਹਾਂਜੀ। ਨਾ, ਬਹੁਤ ਬੰਦਿਆਂ ਨਾਲ ਹੋਈ ਜੀ ਆਪਣੇ ਉੱਥੇ ਜੀ, ਬਹੁਤ
ਨਹੀਂ ਨਹੀਂ ਸੁਣਿਆ।
ਓਕੇ, ਮੋਹਾਲੀ ਦੇ ਤਾਂ ਮੇਰੇ ਕੋਲ ਜਿਹੜੇ ਦੇਖੋ ਜਿੰਨੇ ਬੱਚੇ ਆਏ ਆ, 99 100% ਜਿਹੜੇ ਠੱਗੀ ਉੱਥੇ ਹੁੰਦੀ ਹੈ।
ਹੁੰਦੀ ਹੈ। ਹਾਂਜੀ। ਹਾਂਜੀ ਹਾਂਜੀ।
ਹਾਂਜੀ।
ਕੀ ਕੀ ਚੱਕਰ ਕੀ, ਇੰਨੀ ਉੱਥੇ ਠੱਗੀ ਕਾਹਦੇ ਹੋ ਰਹੀ ਹੈ?
ਤੇ ਜੀ ਬਸ ਪੁਲਿਸ ਨਾਲ ਮਿਲ ਮੁਲ ਕੇ ਦਫ਼ਤਰ ਖੋਲ੍ਹੇ ਵੇ ਆ ਜੀ ਉਹਨਾਂ ਨੇ।
ਮੋਹਾਲੀ ਦੇ ਵਿੱਚ?
ਹਾਂਜੀ।
ਹਾਂਜੀ ਹਾਂ, ਬਹੁਤ ਕੇਸ ਇਹੋ ਜਿਹੇ ਆ ਜੀ ਜਿਹੜੇ ਵਿਚਾਰੇ।
ਓਕੇ।
ਅਨਲੀਗਲ ਤਰੀਕੇ ਨਾਲ ਸਰ, ਬਸ ਵੀ ਸਟੂਡੈਂਟ ਤੋਂ ਪੈਸਾ ਲੈਣਾ ਬਸ, ਵੀਜ਼ਾ ਉਹਨਾਂ ਨੂੰ ਦੇਣਾ ਨਹੀਂ, ਬਸ ਇਹ ਚੀਜ਼ ਹੈ ਜ਼ਿਆਦਾਤਰ।
ਹਾਂਜੀ।
ਤੇ ਤੁਸੀਂ ਰੇਸ਼ਮਾ ਜੀ, Cyprus ਹੀ ਕਿਉਂ ਚੁਣਿਆ? Cyprus ਕਿਉਂ ਅਪਲਾਈ ਕੀਤਾ? ਇੰਨੀਆਂ ਕੰਟਰੀਆਂ ਔਰ ਆਪਾਂ ਯੂਕੇ ਵੀ ਕਰਦੇ ਹਾਂ, ਤੇ ਤੁਸੀਂ Cyprus ਖਾਸ ਕਰਕੇ ਕਿਉਂ ਚੁਣਿਆ?
ਸਰ, Cyprus ਮੈਂ ਇੱਕ ਤਾਂ ਮੇਰਾ ਗੈਪ ਸੀਗਾ 3 ਸਾਲ ਦਾ ਤੇ ਉੱਥੇ ਈਜ਼ੀਲੀ ਐਕਸੈਪਟ ਹੈ, ਇਸ ਕਰਕੇ ਜੀ। ਇੱਕ ਬਜਟ ਘੱਟ ਹੈ ਉੱਥੇ ਦੀ ਤੇ ਦੂਜਾ ਇਹ ਸ਼ੈਂਗਨ 'ਚ ਵੀ ਮਰਜ ਹੋ ਰਹੀ ਹੈ ਇਹ ਕੰਟਰੀ, ਤਾਂ ਕਰਕੇ।
ਹੂੰ ਹੂੰ ਇਹ ਤੁਹਾਨੂੰ ਕਿਹਨੇ ਕਿਹਾ ਸ਼ੈਨੀਗਨ ਚ ਮਰਜ ਹੋ ਰਹੀ? ਮੇਰੀ ਵੀਡੀਓ ਦੇਖੀ ਕਿ ਆਪ ਹੀ ਚੈੱਕ ਕੀਤਾ?
ਸਰ, ਮੈਂ ਤਾਂ ਹਾਂਜੀ ਤੁਹਾਡੀ ਵੀਡੀਓ ਦੇਖੀ ਸੀ ਸਰ, ਮੈਂ ਉੱਦਾਂ ਚੈੱਕ ਨਹੀਂ ਕੀਤਾ।
ਉੱਦਾਂ ਨਹੀਂ ਕੀਤਾ, ਪਰ ਇਹ ਜ਼ਰੂਰ ਚੈੱਕ ਕਰਨਾ ਹੈ।
ਨਹੀਂ। ਓਕੇ।
ਇਹ ਜਿਹੜੇ ਵੀਡੀਓ ਦੇਖ ਰਹੇ ਉਹ ਵੀ ਬੇਸ਼ੱਕ ਚੈੱਕ ਕਰਨ। ਜਿਹੜੀ ਵੀ ਮੈਂ ਤੁਹਾਨੂੰ ਗੱਲ ਕਰ ਰਿਹਾ, ਮੈਂ ਇਹ ਔਨ ਰਿਕਾਰਡ ਤਾਂ ਹੀ ਕੀਤੀ ਜੇ ਇਹ ਚੀਜ਼ ਅਫੀਸ਼ੀਅਲੀ ਆਈ ਹੈ, ਨਹੀਂ ਤਾਂ ਮੈਂ ਅਦਰਵਾਈਜ਼ ਇਹ ਵੀਡੀਓ 'ਚ ਕਦੀ ਵੀ ਇਹ ਗੱਲ ਨਾ ਕਰਾਂ। ਤੁਸੀਂ ਕਦੀ ਵੀ ਕੱਢ ਕੇ ਦੇਖ ਲਓ ਵੀਡੀਓਜ਼, ਅੱਜ ਤੋਂ 12-12 ਸਾਲ ਪਹਿਲਾਂ ਲੋਕ ਜਿਹੜੇ Cyprus ਕਰਦੇ ਸੀ, ਉਦੋਂ ਦਾ Cyprus ਨੂੰ ਸ਼ੈਨੀਗਨ ਸ਼ੈਨੀਗਨ ਕਹਿ ਕੇ ਵੇਚ ਰਹੇ ਆ। ਪਰ ਮੇਰੀ ਸਿੰਗਲ ਵੀਡੀਓ ਦਿਖਾ ਦਿਓ, ਕਦੀ ਮੈਂ ਇਹਨੂੰ ਨਹੀਂ ਕਿਹਾ ਸ਼ੈਨੀਗਨ ਦੇ ਵਿੱਚ ਹੈਗਾ ਜਾਂ ਸ਼ੈਨੀਗਨ 'ਚ ਆ ਜਾਊਗਾ। ਹਾਂ, ਹੁਣ ਮੈਂ ਥੋੜੇ ਦਿਨਾਂ ਤੋਂ ਕਹਿਣਾ ਸਟਾਰਟ ਕੀਤਾ, ਉਹ ਵੀ ਤਾਂ ਕਿਉਂਕਿ ਇਹ ਚੀਜ਼ ਹੁਣ ਅਫੀਸ਼ੀਅਲੀ ਆ ਚੁੱਕੀ ਹੋਈ ਤੇ ਇਹ ਵਾਕਈ ਹੈਗੀ ਹੈ। ਆਪਾਂ ਵੀ ਆਪਣੇ ਲੈਵਲ ਤੋਂ Cyprus ਤੋਂ ਪਤਾ ਕੀਤਾ। ਤੇ ਬਾਕੀ ਦੇਖੋ ਆਣੀ ਕਦੋਂ ਆ, ਇਹ ਜਾਂ ਤਾਂ ਉਹਨਾਂ ਦੀ ਸਰਕਾਰ ਜਾਣਦੀ ਜਾਂ ਪਰਮਾਤਮਾ ਜਾਣਦਾ, ਪਰ ਆਪਾਂ ਇਹੀ ਚਾਹਾਂਗੇ ਕਿ ਜਿੰਨੀ ਜਲਦੀ ਹੋ ਸਕਦਾ ਇਹ ਸ਼ੈਨੀਗਨ ਦਾ ਪਾਰਟ ਬਣੇ। ਪਰ ਹਾਂ, ਜਿਹੜੇ ਬੱਚੇ ਹਲੇ ਜਾਣਾ ਚਾਹੁੰਦੇ Cyprus, ਉਹ ਇਹਦਾ ਬੈਨੀਫਿਟ ਜਿੰਨੀ ਜਲਦੀ ਹੋ ਸਕਦਾ ਚੁੱਕ ਲੈਣ। ਇਹੀ ਸੋਚੋ, ਮੈਨੂੰ ਜੋ ਲੱਗਦਾ ਇਹ ਕਿਤੇ ਕਿਤੇ ਜਿਹੜਾ ਚੱਲਦਾ ਪਿਆ ਲਾਸਟ ਇਨਟੇਕ ਹੀ ਹੈਗਾ, ਕਿਉਂਕਿ ਜੇ ਇਹ ਸ਼ੈਨੀਗਨ ਦੇ ਵਿੱਚ ਆ ਗਿਆ ਫਿਰ ਇਹ ਤੁਹਾਨੂੰ ਇਹ ਜਿਹੜੀਆਂ ਫੈਸਿਲਿਟੀਆਂ ਨਹੀਂ ਮਿਲਣੀਆਂ, ਖਰਚੇ ਵੱਧ ਜਾਣੇ, ਫੀਸਾਂ ਵੱਧ ਜਾਣੀਆਂ, ਗੈਪ ਨਹੀਂ ਚੱਲਣੇ, ਆਇਲਟਸ ਦੇ ਜਿਹੜੇ ਬੈਂਡ ਵੱਧ ਜਾਣੇ ਆ, ਇੰਟਰਵਿਊਜ਼ ਆਣੀਆਂ ਸਟਾਰਟ ਹੋ ਜਾਣੀਆਂ। ਸੋ ਇਹ ਉਨੀ ਦੇਰ ਈਜ਼ੀ ਵੀਜ਼ੇ ਲੱਗਦੇ ਪਏ ਜਿੰਨੀ ਦੇਰ ਸ਼ੈਂਗਨ ਇਹ ਨਹੀਂ ਹੈਗਾ। ਠੀਕ ਹੈ ਜੀ, ਇਦਾਂ ਹੀ ਹੈ ਜੀ।
ਹਾਂਜੀ।
ਤੇ ਕੀ ਮੈਸੇਜ ਦੋਗੇ ਜੀ ਮੋਹਾਲੀ ਵਾਲਿਆਂ ਨੂੰ, ਚੰਡੀਗੜ੍ਹ ਵਾਲਿਆਂ ਨੂੰ ਕੀ ਸੁਨੇਹਾ ਦੋਗੇ?
ਸਰ, ਮੈਂ ਤਾਂ ਇਹੀ ਕਹੂੰਗੀ ਵੀ ਉਰੇ ਵਿਜ਼ਿਟ ਕਰਨ, ਈਜ਼ੀਲੀ ਵੀਜ਼ਾ ਵੀ ਸਕਸੈਸਫੁਲੀ ਮਿਲਦਾ ਹੈ ਤੇ ਆਪਣਾ ਟਾਈਮ ਤੇ ਪੈਸਾ ਆਪਣਾ ਨਾ ਵੇਸਟ ਕਰਨ।
ਸੋ ਸਾਈਪਰਸ ਤੁਸੀਂ ਵੀ ਜਾਣਾ ਚਾਹੁੰਦੇ ਹੋ, ਜਲੰਧਰ ਸਾਡੀ ਟੀਮ ਨਾਲ ਅੱਗੇ ਰਾਬਤਾ ਕਰੋ। ਜਦੋਂ ਵੀ ਆਉਣ, ਆਪਣੇ ਪੇਰੈਂਟਸ ਨਾਲ ਆਓ। ਜੇ ਪੇਰੈਂਟਸ ਇਹ ਬਿਜ਼ੀ ਹੈ, ਕਿਸੇ ਵੱਡੇ ਭੈਣ ਭਰਾ ਦੇ ਨਾਲ ਆਓ। ਤੇ ਪੇਰੈਂਟਸ ਨੂੰ ਵੀ ਕਹੂੰਗਾ, ਬੱਚਿਆਂ ਨੂੰ ਇਕੱਲੇ ਕਦੀ ਵੀ ਕਿਸੇ ਦਫ਼ਤਰਾਂ 'ਚ ਨਾ ਭੇਜੋ। ਤੇ ਫਿਰ ਗੈਪ ਪੈ ਗਿਆ, ਨੰਬਰ ਘੱਟ ਹੈ, 15 ਸਾਲ ਦਾ ਵੀ ਗੈਪ ਪੈ ਗਿਆ, ਬਜਟ ਤੁਹਾਡਾ ਘੱਟ ਹੈ, ਸਾਈਪਰਸ ਦਾ ਵੀਜ਼ਾ ਲੈਣਾ ਚਾਹੁੰਦੇ ਹੋ, ਯੂਰਪ ਦਾ ਵੀਜ਼ਾ ਲੈਣਾ ਚਾਹੁੰਦੇ ਹੋ ਤੇ ਜਲੰਧਰ ਸਾਡੀ ਟੀਮ ਨੂੰ ਮਿਲੋ ਜੀ। ਬਹੁਤ।